ਜਿਵੇਂ ਥੱਲੇ ਵੀਡੀਓ ਚੱਲਦੀ ਆ ਵੀ ਜਿਹੜਾ ਸੜਕਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਜਾਮ ਲੱਗਿਆ ਹੋਇਆ ਵਾ। ਜਿਹੜਾ ਬੰਦਾ ਉਹਨਾਂ ਦੇ ਲੋਟ ਆ ਗਿਆ, ਉਹਦੇ ਇਹੋ ਜਿਹਾ ਟੀਕਾ ਲਾਉਂਦੇ ਆ ਨਾ, ਨਾ ਬੰਦਾ ਉੱਧਰ ਦਾ ਰਹਿੰਦਾ, ਨਾ ਬੰਦਾ ਉੱਧਰ ਦਾ ਰਹਿੰਦਾ। ਜਿਹੜਾ ਮਾਹੌਲ ਆ ਉਹ ਕੰਟਰੋਲ ਦੇ ਵਿੱਚ ਆ ਰਿਹਾ, ਪਰ ਜਿਹੜੇ ਆਪਣੇ ਬੰਦੇ ਆ ਨਾ, ਉਹ ਵੀ ਕਿਤੇ ਨਾ ਕਿਤੇ ਜਿਹੜਾ ਮਾਹੌਲ ਆ ਇਹਨੂੰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਆ। ਬੱਸਾਂ ਹੀ ਬੱਸਾਂ, ਸਹੀ ਗੱਲ ਆ, ਹੋ ਗਈਆਂ ਟਰਮੀਨੇਟ ਕਰਤੀਆਂ ਇਹ ਨਾ ਜੀ ਸਾਰੀਆਂ। ਇਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਜਿਹੜਾ ਪ੍ਰੋਟੈਸਟ ਆ ਉਹਨੂੰ ਰੋਕ ਦਿੱਤਾ ਜਾਵੇ, ਤੇ ਪਰ ਜਿਹੜੇ ਆਪਣੇ ਬੰਦੇ ਆ ਉਹ ਸੁਣਦੇ ਨਹੀਂ, ਰੌਲਾ ਤਾਂ ਇਹੀ ਆ ਨਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਜਿਹੜਾ ਬਲੌਗ ਆ ਇਹ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਜਿਹੜੀ ਜਾਣਕਾਰੀ ਆ ਉਹ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਆ। ਜਿਹੜੀਆਂ ਗੱਲਾਂ ਹੋਣਗੀਆਂ ਬਕਾਇਦਾ ਪ੍ਰੂਫ ਦੇ ਆਧਾਰ ਤੇ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਾਂਗੇ। ਕੋਈ ਵੀ ਇਹੋ ਜਿਹੀ ਗੱਲ ਤੁਹਾਨੂੰ ਵੇਖਣ ਨੂੰ ਇਹਦੇ ਵਿੱਚ ਨਹੀਂ ਮਿਲੂਗੀ ਜੋ ਮੈਂ ਆਪਦੇ ਕੋਲੋਂ ਲਾ ਕੇ ਕਹੂੰਗਾ ਜਾਂ ਆਪਦੇ ਕੋਲੋਂ ਬਣਾ ਕੇ ਗੱਲ ਕਹੂੰਗਾ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਆਪਣੇ ਬਲੌਗ ਹੁੰਦੇ ਆ ਸਾਰੇ ਉਹ ਪ੍ਰੂਫ ਦੇ ਆਧਾਰ ਤੇ ਹੁੰਦੇ ਆ। ਅੱਜ ਦਾ ਜਿਹੜਾ ਬਲੌਗ ਆ ਇਹਦੇ ਵਿੱਚ ਆਪਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਤਾਂ ਜੋ ਯੂਕੇ ਦੇ ਵਿੱਚ ਹਾਲਾਤ ਚੱਲ ਰਹੇ ਆ ਇਸ ਵਕਤ, ਕਿਵੇਂ ਦੇ ਹਾਲਾਤ ਆ ਉਹ ਦੱਸਾਂਗੇ। ਦੂਜਾ ਐਮੀਗ੍ਰੇਸ਼ਨ ਦੀ ਗੱਲ ਕਰਨੀ ਆ ਅੱਜ ਆਪਾਂ। ਤੀਜੀ ਗੱਲ ਕਰਨੀ ਆ ਆਪਾਂ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਲੜਾਈ ਚੱਲ ਰਹੀ ਆ ਉਹਦੇ 'ਚ ਹੁਣ ਕੁਝ ਕੁ ਗੱਲਾਂ ਸੁਣਨ ਨੂੰ ਆਈਆਂ ਵੀ ਜਿਹੜਾ ਰਸ਼ੀਆ ਉਹ ਨਿਊਕਲੀਅਰ ਜਿਹੜਾ ਬੰਬ ਆ ਉਹ ਸਿੱਟਣ ਦੀ ਤਿਆਰੀ ਦੇ ਵਿੱਚ ਆ। ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਯੂਕੇ ਦੇ ਹਾਲਾਤ ਆ ਹੁਣ ਸੁਧਰ ਚੁੱਕੇ ਨੇ ਕਿਤੇ ਨਾ ਕਿਤੇ, ਕਿਉਂਕਿ ਆਪਾਂ ਰੋਜ਼ ਨਹੀਂ ਉਹੋ ਜਿਹਾ ਕੁਛ ਪਾਈਦਾ, ਇੱਕ ਦਿਨ ਗੈਪ ਪਾ ਕੇ ਪਾਈਦਾ ਤਾਂ ਜੋ ਜਿਹੜੀ ਮੂਵਮੈਂਟ ਆ ਦੋ ਦਿਨਾਂ ਦੀ ਉਹ ਆਪਾਂ ਨੂੰ ਪਤਾ ਲੱਗ ਸਕੇ ਵੀ ਕੀ ਆ। ਕਿਉਂਕਿ ਜੇ ਰੋਜ਼ ਉਹੋ ਜਿਹਾ ਕੁਛ ਪਾਈ ਜਾਈਏ ਤੁਸੀਂ ਵੀ ਬੋਰ ਹੋ ਜਾਣਾ, ਤੁਸੀਂ ਵੀ ਅੱਕ ਜਾਣਾ ਹਨਾ, ਵੀ ਉਹੀ ਉਹੀ ਚੀਜ਼ਾਂ, ਉਹੀ ਬੋਲ ਆ, ਉਹੀ ਕੁਛ ਸਾਰਾ ਦੱਸੀ ਜਾਂਦਾ। ਇਸ ਲਈ ਆਪਾਂ ਕੱਲ੍ਹ ਵੀ ਨਹੀਂ ਬਲੌਗ ਪਾਇਆ, ਇੱਕ ਦਿਨ ਵਿੱਚ ਗੈਪ ਛੱਡ ਕੇ, ਤੇ ਅੱਜ ਦੋ ਦਿਨ ਹੋ ਗਏ ਕਿਉਂਕਿ ਚੌਵੀ ਘੰਟੇ ਆਹ ਹੋ ਗਏ, ਦੋ ਦਿਨਾਂ ਦਾ ਗੈਪ ਪਾ ਕੇ ਆਪਾਂ ਬਲੌਗ ਤੁਹਾਡੇ ਨਾਲ ਸਾਂਝਾ ਕਰੀਦਾ। ਜਿਹੜੀ ਦੋ ਦਿਨਾਂ ਦੀ ਜਾਣਕਾਰੀ ਹੁੰਦੀ ਹੈ ਇਕੱਠੀ ਕਰਕੇ ਤੁਹਾਡੇ ਦਰਮਿਆਨ ਸਾਂਝੀ ਕਰੀਦੀ ਹੈ ਬਕਾਇਦਾ ਪ੍ਰੂਫਾਂ ਦੇ ਆਧਾਰ ਦੇ ਉੱਤੇ। ਜਿਹੜੇ ਯੂਕੇ ਦੇ ਇਸ ਟਾਈਮ ਹਾਲਾਤ ਆ ਉਹ ਕੰਟਰੋਲ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਅੱਜ ਬੁੱਧਵਾਰ ਆ ਤੇ ਇਹੋ ਜਿਹੀ ਕੋਈ ਹਲਚਲ ਨਹੀਂ ਸੁਣੀ ਜਿਹਦੇ ਨਾਲ ਮਾਹੌਲ ਖਰਾਬ ਹੋਇਆ ਹੋਵੇ। ਜਿਹੜੀ ਸਰਕਾਰ ਆ ਕਿ ਸਟਾਮਰ ਦੀ ਸਰਕਾਰ ਆ, ਲੇਬਰ ਦੀ ਸਰਕਾਰ ਆਈ ਵੀ ਹੈ ਇਸ ਵਕਤ ਯੂਕੇ ਦੇ ਵਿੱਚ, ਉਹਨਾਂ ਨੇ ਐਲਾਨ ਕਰਤਾ ਸੀਗਾ ਵੀ ਜਿਹੜੇ ਤੁਹਾਨੂੰ ਲੱਗਦੇ ਆ ਵੀ ਮਾਹੌਲ ਖਰਾਬ ਕਰਦੇ ਆ ਉਹਨਾਂ ਨੂੰ ਅਰੈਸਟ ਕਰੋ। ਜਿਹੜੇ ਮਾਹੌਲ ਖਰਾਬ ਕਰਨ ਦੇ ਵਿੱਚ ਮੂਹਰੇ ਸੀਗੇ ਉਹਨਾਂ ਨੇ ਸਾਰੀ ਤਫਤੀਸ਼ ਕਰਕੇ ਕੱਲਾ ਕੱਲਾ ਬੰਦਾ ਚੱਕ ਲਿਆ, ਘਰੋਂ ਜਾ ਕੇ ਚੱਕ ਲਿਆ ਜਾਂ ਕਿਵੇਂ ਚੱਕ ਲਿਆ, ਜਿੱਥੇ ਜਿੱਥੇ ਵੀ ਉਹਨਾਂ ਨੂੰ ਬੰਦੇ ਮਿਲੀ ਗਏ ਉਹ ਬੰਦੇ ਸਾਰੇ ਚੱਕੀ ਜਾਂਦੇ, ਜਿਹਦੇ ਕਰਕੇ ਜਿਹੜੇ ਗੋਰੇ ਆ ਉਹ ਹੁਣ ਡਰ ਗਏ ਆ ਤੇ ਜਿਹੜਾ ਪ੍ਰੋਟੈਸਟ ਆ ਉਹ ਠੱਲਣਾ ਸ਼ੁਰੂ ਹੋ ਗਿਆ। ਤੇ ਵਾਹਿਗੁਰੂ ਮਿਹਰ ਕਰਨ ਵੀ ਇਹ ਪੂਰੀ ਤਰ੍ਹਾਂ ਨਾਲ ਠੱਲ ਜੇ। ਜਿਹੜੀ ਅਸਲ ਠੱਲ ਆ ਉਹ ਸੈਚਰਡੇ ਸੰਡੇ ਦੇਖਣ ਨੂੰ ਮਿਲੂਗੀ ਵੀ, ਕਿਉਂਕਿ ਮੰਡੇ ਤੋਂ ਫਰਾਈਡੇ ਤੱਕ ਤਾਂ ਸਾਰੇ ਕੰਮਾਂ ਦੇ ਵਿੱਚ ਬਿਜੀ ਹੁੰਦੇ ਆ ਜਿਹੜੇ ਗੋਰੇ ਵੀ ਆ।
ਸੈਚਰਡੇ ਸੰਡੇ ਅਸਲੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ, ਵੀ ਸੰਡੇ ਜਾਣਕਾਰੀ ਦਵਾਂਗੇ ਵੀ ਜਿਹੜੇ ਮਾਹੌਲ ਆ ਉਹ ਕੰਟਰੋਲ ਦੇ ਵਿੱਚ ਆ ਗਿਆ ਜਾਂ ਉਹੋ ਜਿਹਾ ਕੁਛ ਹੀ ਕਰ ਰਹੇ ਆ ਗੋਰੇ। ਇੱਕ ਇੱਥੋਂ ਦੀ ਸਰਕਾਰ ਨੇ ਜਿਹੜੇ ਬੰਦੇ ਭੜਕਾਊ ਪੋਸਟਾਂ ਪਾਉਂਦੇ ਸੀਗੇ, ਉਹਨਾਂ ਤੇ ਵੀ ਇੱਥੋਂ ਦੀ ਜਿਹੜੀ ਸਰਕਾਰ ਆ ਉਹਨੇ ਐਕਸ਼ਨ ਲਿਆ ਵਾ, ਤੇ ਜਿਹੜੇ ਜਿਹੜੇ ਉਹਨਾਂ ਨੂੰ ਦਿਸ ਰਹੇ ਆ ਉਹ ਸਾਰਿਆਂ ਨੂੰ ਚੱਕੀ ਜਾਂਦੀ ਆ। ਯਾਨੀ ਕਿ ਆਪਣੇ ਬੰਨੀਓਂ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਜਿਹੜਾ ਪ੍ਰੋਟੈਸਟ ਆ ਉਹਨੂੰ ਰੋਕ ਦਿੱਤਾ ਜਾਵੇ, ਤੇ ਸੌ ਚੋਂ ਮੈਨੂੰ ਲੱਗਦਾ ਅੱਸੀ ਕੁ ਪਰਸੈਂਟ ਜਿਹੜਾ ਪ੍ਰੋਟੈਸਟ ਆ ਉਹ ਰੁਕ ਵੀ ਗਿਆ ਵਾ, ਦਸ ਵੀਹ ਪਰਸੈਂਟ ਆ ਉਹ ਵੀ ਇਹਨਾਂ ਨੇ ਹੌਲੀ ਹੌਲੀ ਕਰ ਲੈਣਾ ਕੰਟਰੋਲ। ਜਿਹੜਾ ਮਾਹੌਲ ਆ ਉਹ ਕੰਟਰੋਲ ਦੇ ਵਿੱਚ ਆ ਰਿਹਾ, ਪਰ ਜਿਹੜੇ ਆਪਣੇ ਬੰਦੇ ਆ ਨਾ ਉਹ ਵੀ ਕਿਤੇ ਨਾ ਕਿਤੇ ਜਿਹੜਾ ਮਾਹੌਲ ਆ ਇਹਨੂੰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਜਿਹੜੀ ਯਾਰ ਹੁਣ ਗੱਲ ਸਾਰੀ ਟਿਕੀ ਵੀ ਆ, ਇਹਨੂੰ ਟਿਕ ਲੈਣ ਦਿਓ, ਤੁਸੀਂ ਕਾਹਨੂੰ ਖਰਾਬ ਕਰ ਰਹੇ ਹੋ ਮਾਹੌਲ ਨੂੰ। ਆਹ ਦੇਖੋ ਜਿਹੜੀ ਥੱਲੇ ਤੁਸੀਂ ਵੀਡੀਓ ਚੱਲਦੀ ਦੇਖ ਰਹੇ ਹੋ, ਇਹ ਨਾ ਬਰਮਿੰਘਮ ਦੇ ਕਿਸੇ ਗੁਰਦੁਆਰਾ ਸਾਹਿਬ ਦੀ ਆ, ਜਿਹਦੇ ਵਿੱਚ ਆਹ ਦੇਖੋ ਚਾਰ ਪੰਜ ਗੱਡੀਆਂ ਗੱਡੀਆਂ ਲੈ ਕੇ ਆਏ ਆ ਤੇ ਗੱਡੀਆਂ ਪਾਰਕਿੰਗ ਦੇ ਵਿੱਚ ਲਾ ਕੇ ਆਪ ਉਤਰ ਕੇ ਨਾ ਉਹ ਜਿਹੜੇ ਹਥਿਆਰ ਆ ਬੰਦਿਆਂ ਦੇ ਕੋਲੇ, ਉਹ ਹਥਿਆਰ ਲੈ ਕੇ ਗੁਰਦੁਆਰੇ ਦੀ ਜਿਹੜੀ ਪਾਰਕਿੰਗ ਆ ਇਹਦੇ ਵਿੱਚੋਂ ਬਾਹਰ ਨਿਕਲ ਗਏ ਆ। ਤੇ ਫਿਰ ਗੁਰਦੁਆਰੇ ਦੀ ਜਿਹੜੀ ਕਮੇਟੀ ਆ ਉਹਦੇ ਵਿੱਚੋਂ ਬੰਦਾ ਵੀ ਨਿਕਲ ਕੇ ਆਉਂਦਾ, ਉਹ ਇਹਨਾਂ ਨੂੰ ਸਮਝਾਉਂਦਾ ਵੀ ਤੁਸੀਂ ਅੰਦਰ ਆ ਜਾਓ, ਜਿਹੜੇ ਤੁਸੀਂ ਹਥਿਆਰ ਲੈ ਕੇ ਸੜਕਾਂ ਤੇ ਫਿਰ ਰਹੇ ਹੋ ਨਾ ਫੁੱਟਪਾਥ ਤੇ, ਇਹ ਗਲਤ ਆ, ਵੀ ਇਹ ਆਪਣੇ ਕਾਨੂੰਨ ਦੇ ਵਿੱਚ ਹੈ ਨਹੀਂ, ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਜਿਹੜਾ ਇਹ ਪ੍ਰੋਟੈਸਟ ਆ ਉਹ ਕਰੋ, ਵੀ ਤੁਸੀਂ ਅੰਦਰ ਆ ਜਾਓ, ਗੁਰਦੁਆਰੇ ਦੀ ਪਾਰਕਿੰਗ ਦੇ ਵਿੱਚ ਰਹੋ, ਵੀ ਬਾਹਰ ਨਾ ਜਾਓ। ਪਰ ਜਿਹੜੇ ਆਪਣੇ ਬੰਦੇ ਆ ਉਹ ਸੁਣ ਨਹੀਂ ਰਹੇ, ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕਹਿਣ ਲੱਗੇ ਵੀ ਇਹ ਜਿਹੜੇ ਗੁਰਦੁਆਰੇ ਵਾਲੇ ਆ ਉਹ ਗਦਾਰ ਆ, ਇਹ ਆਏ ਆ। ਮੈਨੂੰ ਨਹੀਂ ਲੱਗਦਾ ਵੀ ਉਹ ਗਦਾਰ ਆ, ਕਿਉਂਕਿ ਉਹ ਤੁਹਾਡੀ ਸੁਰੱਖਿਆ ਦੇ ਲਈ ਕਹਿੰਦੇ ਆ। ਜਿਹੜਾ ਜਿਹੜਾ ਬੰਦਾ ਇਹਨਾਂ ਦੇ ਸੀਸੀਟੀਵੀ ਦੇ ਵਿੱਚ ਆ ਗਿਆ ਫੁਟੇਜ ਦੇ ਵਿੱਚ, ਉਹ ਚਾਹੇ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਹਥਿਆਰਾਂ ਦੇ ਨਾਲ ਕੋਈ ਵੀ ਬੰਦਾ ਇਹਨਾਂ ਨੇ ਦੇਖ ਲਿਆ, ਉਹਨੂੰ ਇਹਨਾਂ ਨੇ ਚੱਕ ਕੇ ਸਿੱਧਾ ਜੇਲ੍ਹ ਦੇ ਵਿੱਚ ਠਾਹ ਮਾਰਨਾ, ਉਹਦੀ ਇਹਨਾਂ ਨੇ ਕੋਈ ਗੱਲ ਨਹੀਂ ਸੁਣਨੀ, ਸਿੱਧੀ ਉਹ 'ਤੇ ਕਾਰਵਾਈ ਕਰਨਗੇ। ਸੋ ਪਲੀਜ਼ ਜਿਹੜਾ ਮਾਹੌਲ ਆ ਇਹ ਸ਼ਾਂਤ ਹੋਇਆ ਵਾ ਹੁਣ, ਇਹਨੂੰ ਸ਼ਾਂਤ ਰਹਿਣ ਦਿਓ, ਨਾ ਭੜਕਾਓ। ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਤੁਹਾਡੇ ਸਾਰਿਆਂ ਅੱਗੇ ਵੀ ਜਿਹੜਾ ਮਾਹੌਲ ਆ ਉਹ ਸ਼ਾਂਤ ਹੋ ਗਿਆ। ਦੇਖੋ ਵੀ ਜਿਹੜੇ ਸ਼ਰੇਆਮ ਹੀ ਉਹ ਫੁੱਟਪਾਥ ਦੇ ਉੱਤੇ ਹਥਿਆਰ ਲਈ ਫਿਰਦੇ ਆ, ਕਿਸੇ ਦੇ ਕੋਲੇ ਕੀ ਚੀਜ਼ ਆ, ਕਿਸੇ ਦੇ ਕੋਲੇ ਕੀ ਚੀਜ਼ ਆ। ਉਹ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਆ ਉਹ ਬੰਦੇ ਇਹਨਾਂ ਨੂੰ ਸਮਝਾਉਂਦੇ ਆ ਵੀ ਤੁਸੀਂ ਅੰਦਰ ਆ ਜਾਓ, ਜਿਹੜੇ ਆਪਦੇ ਹਥਿਆਰ ਆ ਇਹ ਲੁਕੋ ਲਓ, ਵੀ ਜਿਹੜਾ ਤੁਸੀਂ ਪ੍ਰੋਟੈਸਟ ਕਰਨਾ ਉਹਦੀ ਪਾਰਕਿੰਗ ਹੈ ਇਹਦੇ ਵਿੱਚ, ਯਾਨੀ ਕਿ ਦਾਇਰੇ ਦੇ ਵਿੱਚ ਰਹਿ ਕੇ ਕਰੋ, ਵੀ ਬਾਹਰ ਸੜਕ ਤੇ ਨਾ ਜਾਓ। ਜਿਹੜਾ ਮਾਹੌਲ ਆ ਕਿਉਂਕਿ ਹੁਣ ਪੂਰੀ ਤਰ੍ਹਾਂ ਸ਼ਾਂਤ ਹੋਇਆ ਵਾ, ਵੀ ਇਹਨੂੰ ਨਾ ਤੁਸੀਂ ਦੁਬਾਰਾ ਤੋਂ ਕ੍ਰੀਏਟ ਕਰੋ ਮਾਹੌਲ ਉਹੋ ਜਿਹਾ ਜਿਹਦੇ ਕਰਕੇ ਫੇਰ ਉਹੀ ਗੱਲਾਂ ਹੋ ਜਾਣ, ਹਨਾ। ਪਰ ਜਿਹੜੇ ਆਪਣੇ ਬੰਦੇ ਆ ਉਹ ਸੁਣਦੇ ਨਹੀਂ, ਰੌਲਾ ਤਾਂ ਇਹੀ ਆ ਨਾ। ਕਹਿੰਦੇ ਹੁੰਦੇ ਆ ਵੀ ਜਿਹੜਾ ਗਰਮ ਖੂਨ ਆ ਉਹ ਉਬਾਲਾ ਮਾਰਦਾ, ਪਰ ਵਾਲੇ ਫਿਰ ਇਹ ਇਹੋ ਜਿਹੇ ਠੰਡੇ ਕਰਦੇ ਆ ਜਿਹੜਾ ਫਿਰ ਖੂਨ ਆ ਉਹ ਜਮਾਂ ਹੀ ਠੰਡਾ ਕਰ ਦਿੰਦੇ ਆ। ਸੋ ਸਾਰਿਆਂ ਨੂੰ ਧਿਆਨ ਦੇ ਨਾਲ ਰਹਿਣ ਦੀ ਲੋੜ ਆ, ਇਕਜੁੱਟ ਹੋ ਕੇ ਰਹਿਣ ਦੀ ਲੋੜ ਆ। ਮਾਹੌਲ ਹੁਣ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਦੇ ਵਿੱਚ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਅੱਜ ਇੱਥੇ ਚੌਦਾਂ ਅਗਸਤ ਨੂੰ ਜਿਹੜਾ ਪਾਕਿਸਤਾਨ ਇੰਡੀਪੈਂਡੈਂਟ ਡੇ ਮਨਾਉਂਦਾ ਵਾ, ਸੋ ਜਿਵੇਂ ਥੱਲੇ ਵੀਡੀਓ ਚੱਲਦੀ ਆ ਵੀ ਜਿਹੜਾ ਸੜਕਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਜਾਮ ਲੱਗਿਆ ਹੋਇਆ ਵਾ। ਤੇ ਇੰਡੀਪੈਂਡੈਂਟ ਵਾਲੀ ਜਿਹੜੀ ਵੀਡੀਓ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕੀ ਕੁਝ ਹੋਇਆ, ਕਿਵੇਂ ਮਨਾਇਆ ਤੇ ਕਿਵੇਂ ਦਾ ਮਾਹੌਲ ਰਿਹਾ। ਹੁਣ ਆਪਾਂ ਗੱਲ ਕਰਦੇ ਆ ਇਮੀਗ੍ਰੇਸ਼ਨ ਦੀ। ਇਮੀਗ੍ਰੇਸ਼ਨ ਦੇ ਉੱਤੇ ਕੋਈ ਵੀ ਰੋਕ ਨਹੀਂ ਹੈਗੀ, ਸਾਰਾ ਕੁਝ ਪਹਿਲਾਂ ਵਾਂਗੂ ਖੁੱਲ੍ਹਾ ਵਾ, ਕੋਈ ਡਰਨ ਵਾਲੀ ਇਹੋ ਜਿਹੀ ਗੱਲ ਨਹੀਂ ਹੈਗੀ। ਲੋਕ ਆਈ ਵੀ ਜਾਂਦੇ ਆ ਤੇ ਜਾਈ ਵੀ ਜਾਂਦੇ ਆ, ਸਾਰਾ ਕੁਝ ਠੀਕ ਆ। ਜਿਹੜੀ ਮੈਂ ਤੁਹਾਡੇ ਨਾਲ ਹੁਣ ਗੱਲ ਸ਼ੇਅਰ ਕਰਨੀ ਆ ਉਹ ਬਹੁਤ ਜਣਿਆਂ ਨੂੰ ਕੌੜੀ ਲੱਗੂਗੀ, ਕਿਉਂਕਿ ਉਹ ਸੱਚੀ ਗੱਲ ਆ ਤੇ ਸੱਚ ਹਮੇਸ਼ਾ ਸਾਰਿਆਂ ਨੂੰ ਕੌੜਾ ਹੀ ਲੱਗਦਾ ਹੁੰਦਾ। ਜਿਵੇਂ ਅੱਜ ਦੇ ਦੌਰ ਦੇ ਵਿੱਚ ਧੜਾ ਧੜ ਜਿਹੜੇ ਆ ਸਟੂਡੈਂਟ ਲਾ ਲਈਏ ਜਾਂ ਫੈਮਲੀਆਂ ਲਾ ਲਈਏ, ਉਹ ਧੜਾ ਧੜ ਜਿਹੜੇ ਬਾਹਰਲੇ ਮੁਲਕਾਂ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ। ਵਿੱਚ ਹੀ ਅਸੀਂ ਆ ਜਾਂਦੇ ਹਾਂ, ਅਸੀਂ ਵੀ ਵਿੱਚ ਹੀ ਹਾਂ, ਅਸੀਂ ਕੋਈ ਬਾਹਰ ਨਹੀਂ ਹੈਗੇ, ਅਸੀਂ ਵੀ ਵਿੱਚ ਹੀ ਆ ਜਾਂਦੇ ਹਾਂ ਉਹਦੇ। ਪਰ ਜਿਹੜੇ ਏਜੰਟ ਬੈਠੇ ਆ ਆਪਣੇ ਉੱਧਰ, ਜਿਹੜੀਆਂ ਆਪਾਂ ਕਹਿ ਦਈਏ ਵੀ ਜੋਕਾਂ ਬੈਠੀਆਂ ਨਾ, ਉਹ ਜੋਕ ਫਿਰ ਜਦੋਂ ਲੱਗਦੀ ਆ, ਕਹਿੰਦੇ ਜਿੰਨਾ ਟਾਈਮ ਉਹਦਾ ਢਿੱਡ ਨਹੀਂ ਭਰਦਾ, ਜਾਣੀ ਕਿ ਆਪਣੇ ਚੰਮ ਨੂੰ ਛੱਡਦੀ ਨਹੀਂ ਜਿੰਨਾ ਟਾਈਮ ਉਹਦਾ ਢਿੱਡ ਨਹੀਂ ਭਰਦਾ। ਇਹੀ ਗੱਲ ਹੁਣ ਆਪਣੇ ਪੰਜਾਬ ਦੇ ਵਿੱਚ ਹੋਈ ਵੀ ਆ, ਜਿਹੜੇ ਏਜੰਟ ਆ ਉਹ ਧੜਾ ਧੜ ਜੋਕਾਂ ਵਾਲਾ ਕੰਮ ਕਰ ਰਹੇ ਨੇ। ਜਿਹੜਾ ਬੰਦਾ ਉਹਨਾਂ ਦਾ ਲੋਟ ਆ ਗਿਆ, ਉਹਦੇ ਇਹੋ ਜਿਹਾ ਟੀਕਾ ਲਾਉਂਦੇ ਆ ਨਾ, ਨਾ ਬੰਦਾ ਉੱਧਰ ਦਾ ਰਹਿੰਦਾ, ਨਾ ਬੰਦਾ ਉੱਧਰ ਦਾ ਰਹਿੰਦਾ। ਹੁਣ ਕਈਆਂ ਨੇ ਕਹਿਣਾ ਵੀ ਪੰਜਾਬ ਛੱਡ ਕੇ ਕਾਹਤੋਂ ਜਾਂਦੇ ਹੋ? ਦੇਖੋ, ਪੰਜਾਬ ਜੇ ਛੱਡਣ ਦੀ ਗੱਲ ਆ ਜਾਂਦੀ ਹੈ, ਕਿਸੇ ਨੂੰ ਚਾਅ ਨਹੀਂ ਹੁੰਦਾ ਆਪਦਾ ਘਰ-ਬਾਰ ਛੱਡ ਕੇ ਜਾਣ ਦਾ, ਮਜਬੂਰੀਆਂ ਲੈ ਬੰਦੀਆਂ ਬੰਦੇ ਨੂੰ। ਹੁਣ ਕਮੈਂਟ ਵੀ ਆਉਣਗੇ, ਚਲੋ ਕੋਈ ਗੱਲ ਨਹੀਂ, ਵਿਦਵਾਨਾਂ ਦਾ ਕੰਮ ਹੁੰਦਾ, ਉਹਨਾਂ ਨੇ ਆਪੋ ਆਪਣੇ ਫਿਰ ਰਾਏ ਵਿਚਾਰ ਵੀ ਦੇਣੇ ਹੁੰਦੇ ਆ, ਪਰ ਜਿਹਦੇ ਉੱਤੇ ਬੀਤਦੀ ਆ ਪਤਾ ਉਹ ਨਹੀਂ ਹੁੰਦਾ। ਤੇ ਅੱਜ ਦੀ ਜਿਹੜੀ ਹੁਣ ਮੈਂ ਜਿਹੜਾ ਮੁੱਦਾ ਤੁਹਾਨੂੰ ਦੱਸਣਾ, ਮੇਰੀ ਭੈਣ ਨੇ ਮੈਨੂੰ ਮਨ੍ਹਾ ਕੀਤਾ, ਜਿਹੜਾ ਤੁਹਾਨੂੰ ਮੈਂ ਮੁੱਦਾ ਦੱਸਣਾ, ਉਹਨੇ ਮੈਨੂੰ ਮਨ੍ਹਾ ਕੀਤਾ ਵੀ ਵੀਰੇ ਬਈ ਸਾਡਾ ਜਿਹੜਾ ਚਿਹਰਾ ਉਹ ਵਿੱਚ ਨਾ ਲੈ ਕੇ ਆਈਂ। ਤੇ ਜਿਹੜੀ ਮੋਟੀ ਮੋਟੀ ਗੱਲ ਆ ਉਹ ਜਿਹੜੇ ਥੱਲੇ ਸਕਰੀਨਸ਼ਾਟ ਲਾਏ ਆ ਉਹਦੇ ਵਿੱਚ ਤੁਸੀਂ ਪੜ੍ਹ ਲਿਓ। ਆਪਣੇ ਨਾ ਮਲੇਰਕੋਟਲੇ ਸਾਈਡ ਦੀ ਇੱਕ ਭੈਣ ਆ ਮੇਰੀ, ਉਹ ਜਿਹੜੀ ਆ ਕਿਸੇ ਏਜੰਟ ਦੇ ਧੋਖੇ ਦਾ ਸ਼ਿਕਾਰ ਹੋਈ ਆ। ਉਹ ਏਜੰਟ ਨੇ ਕੀ ਕੀਤਾ, ਪੰਦਰਾਂ ਲੱਖ ਰੁਪਈਆ ਲੈ ਲਿਆ ਇਕੱਲੇ ਟੂਰਿਸਟ ਵੀਜ਼ੇ ਦਾ, ਪੰਦਰਾਂ ਲੱਖ। ਤੁਸੀਂ ਆਪ ਸੋਚੋ, ਪੰਜ ਲੱਖ ਹੋਰ ਦੇ ਕੇ ਨਾ ਬੰਦਾ ਇੱਥੇ ਵਰਕ ਪਰਮਿਟ ਤੇ ਆ ਜਾਂਦਾ। ਪੰਦਰਾਂ ਲੱਖ ਰੁਪਈਆ ਸਿਰਫ ਛੇ ਮਹੀਨਿਆਂ ਦਾ ਜਿਹੜਾ ਉਹਨੂੰ ਵੀਜ਼ਾ ਦਿੱਤਾ ਤੇ ਪੰਦਰਾਂ ਲੱਖ ਰੁਪਈਆ ਉਹਨਾਂ ਤੋਂ ਲੈ ਲਿਆ। ਕਿੱਡੀ ਯਾਰ ਧੋਖੇ ਵਾਲੀ ਗੱਲ ਆ, ਹੈਂ। ਕਿੱਥੇ ਭਰੋਗੇ, ਮੈਨੂੰ ਥੋੜ੍ਹੀ ਸਮਝ ਨਹੀਂ ਆਉਂਦੀ ਵੀ ਜਿਹੜਾ ਇੰਨਾ ਇੰਨਾ ਪੈਸਾ ਤੁਸੀਂ ਲੁੱਟੀ ਜਾਂਦੇ ਹੋ, ਅਗਲੇ ਨੇ ਪਤਾ ਨਹੀਂ ਕਿਵੇਂ ਜੋੜੇ ਹੋਣੇ ਆ, ਕੀਹਤੋਂ ਮੰਗੇ ਹੋਣੇ ਆ, ਕਿਹੜੇ ਆੜ੍ਹਤੀਏ ਕੋਲੇ ਗਏ ਹੋਣੇ ਆ, ਕਿਹਦੀਆਂ ਮਿੰਨਤਾਂ ਕੀਤੀਆਂ ਹੋਣੀਆਂ, ਕਿਉਂਕਿ ਕਿਸੇ ਦੇ ਕੋਲੇ ਇੰਨੇ ਪੈਸੇ ਧਰੇ ਤਾਂ ਹੁੰਦੇ ਨਹੀਂ। ਜੇ ਇੰਨੇ ਪੈਸੇ ਧਰੇ ਪਏ ਹੋਣ, ਬੰਦਾ ਆਪਦਾ ਇੱਥੇ ਨਾ ਕਾਰੋਬਾਰ ਸੈੱਟ ਕਰ ਲੇ। ਜਿਹੜੇ ਇਹ ਧੋਖੇ ਦਾ ਸ਼ਿਕਾਰ ਹੋ ਰਹੇ ਨੇ, ਧੜਾ ਧੜ ਵੀਜ਼ੇ, ਅਗਲਾ ਉੱਧਰ ਏਜੰਟ ਕਹਿ ਦਿੰਦੇ ਆ ਕੋਈ ਗੱਲ ਨਹੀਂ ਜੀ। ਆਪਾਂ ਪਤਾ ਕਿੱਥੋਂ ਮਾਰ ਖਾਂਦੇ ਆ, ਆਪਾਂ ਲਾਉਂਦੇ ਆ ਪਹਿਲਾਂ ਕੈਨੇਡਾ ਦਾ, ਰਿਫਿਊਜ਼ਲ ਆ ਗਈ, ਫੇਰ ਲਾਤਾ, ਰਿਫਿਊਜ਼ਲ ਆ ਗਈ, ਦੋ ਰਿਫਿਊਜ਼ਲ ਆ ਗਈਆਂ, ਤਿੰਨ ਰਿਫਿਊਜ਼ਲ ਆ ਗਈਆਂ। ਫਿਰ ਯਾਰ ਆਪਾਂ ਸੋਚਦੇ ਆ ਚੱਲ ਜਿੱਥੇ ਦਾ ਲੱਗਦਾ ਉੱਥੇ ਦੇ ਲਵਾ ਲਓ। ਫਿਰ ਉਹ ਆਪਾਂ ਉੱਥੇ ਇੰਨੇ ਕੁ ਰਗੜੇ ਜਾਂਦੇ ਆ ਨਾ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਗਾਂਹ ਜਾ ਕੇ ਕੀ ਹੋਣਾ। ਇੱਕ ਪਹਿਲਾਂ ਉਹ ਇੰਨੇ ਮਿੱਠੇ ਬਣ ਕੇ ਨਾ ਢਿੱਡ ਦੇ ਵਿੱਚ ਆਪਣੇ ਵੜਦੇ ਆ, ਕਹਿੰਦਾ ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ ਭਰਾ ਜੀ, ਤੁਸੀਂ ਛੇ ਮਹੀਨੇ ਦਾ ਲਵਾਓ, ਉਧਰ ਜਾ ਕੇ ਤੁਹਾਡਾ ਕੰਮ ਦਾ ਵੀ ਹੱਲ ਕਰਕੇ ਦੇਵਾਂਗੇ ਤੇ ਤੁਹਾਡਾ ਵੀਜ਼ਾ ਵੀ ਵਧਾਵਾਂਗੇ। ਜਦੋਂ ਇੱਧਰੋਂ ਇੱਕ ਵਾਰੀ ਬੰਦਾ ਚੜ੍ਹ ਜਾਂਦਾ, ਉਹ ਕਿਹੜਾ ਏਜੰਟ ਨਾ ਉਹ ਮੁੜ ਕੇ ਫੋਨ ਚੱਕਦੇ ਆ। ਕੰਮ ਕੁੰਮ ਦਾ ਕਿਹੜੇ ਮਾਂ ਦੇ ਪੁੱਤ ਨੇ ਦਵਾਉਣਾ ਇੱਥੇ ਕੰਮ? ਤਾਂ ਜਿਹਦੇ ਕੋਲੇ ਪੇਪਰ ਆ ਇੱਥੇ ਉਹਨੂੰ ਨਹੀਂ ਮਿਲ ਰਿਹਾ, ਤੇ ਟੂਰਿਸਟਾਂ ਨੂੰ ਤਾਂ ਊਂ ਵੀ ਨਹੀਂ ਉਹ ਕੰਮ ਕਰਨ ਦਿੰਦੇ, ਅਲਾਊਡ ਹੀ ਹੈ ਨਹੀਂਗਾ। ਜਿਹੜਾ ਫੜਿਆ ਗਿਆ ਉਹਨੂੰ ਠੂਹ ਚੱਕ ਕੇ ਬਾਹਰ ਮਾਰਦੇ ਆ, ਨਾਲੇ ਲਾਉਂਦੇ ਆ ਦਸਾਂ ਸਾਲਾਂ ਦਾ ਉਹਦੇ ਸਟੈਂਪ ਲਾ ਦਿੰਦੇ ਆ ਵੀ ਇਹ ਆ ਹੀ ਨਹੀਂ ਸਕਦਾ, ਨਾ ਕਿਤੇ ਜਾ ਸਕਦਾ। ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਆਪਾਂ ਕਹਿ ਲਈਏ ਵੀ ਜਿਹਨੇ ਵੀ ਬਾਹਰ ਆਉਣਾ, ਉਹ ਆਪਦੀ ਪਹਿਲਾਂ ਪੂਰੀ ਤਰ੍ਹਾਂ ਨਾ ਪੁੱਛ ਪੜਤਾਲ ਕਰਕੇ ਫੇਰ ਆਇਆ ਕਰੋ, ਮੇਰਾ ਵੀਰ ਆ ਜਾਂ ਮੇਰੀ ਭੈਣ ਆ ਕੋਈ ਵੀ, ਕਿਉਂਕਿ ਜਿਹੜੇ ਏਜੰਟ ਬੈਠੇ ਆ ਉਹਨਾਂ ਦਾ ਕੰਮ ਆ ਗੁੰਮਰਾਹ ਕਰਨਾ। ਏਜੰਟ ਵੀ ਆਪਾਂ ਕਹਿ ਦਈਏ ਵੀ ਸਾਰੇ ਚਲੋ ਇੱਕੋ ਜਿਹੇ ਨਹੀਂ ਹੁੰਦੇ, ਜਿਹੜੀਆਂ ਪੰਜੇ ਉਂਗਲਾਂ ਨਾ ਬਰਾਬਰ ਨਹੀਂ ਹੁੰਦੀਆਂ, ਵਿੱਚ ਬੰਦੇ ਇੰਨੀ ਕੁ ਵਧੀਆ ਰਾਏ ਦੇਣ ਵਾਲੇ ਵੀ ਬੈਠੇ ਆ। ਤੁਸੀਂ ਉਹਨਾਂ ਦੇ ਨਾਲ ਟਾਈ ਅਪ ਕਰਿਆ ਕਰੋ, ਜਾਂ ਜਿਹੜਾ ਤੁਹਾਡਾ ਦੋਸਤ ਮਿੱਤਰ ਆ ਉਹ ਇੱਧਰ ਆਇਆ ਵਿਆ, ਉਹਦੇ ਨਾਲ ਗੱਲ ਸ਼ੇਅਰ ਕਰ ਲਓ। ਆਪਾਂ ਪਤਾ ਕੀ ਕਰਦੇ ਆ, ਆਪਾਂ ਕਈ ਵਾਰੀ ਡਰਦੇ ਰਹਿੰਦੇ ਆ, ਯਾਰ ਉਹਨਾਂ ਨੂੰ ਪਤਾ ਲੱਗ ਜੀ ਗੱਲ ਉੱਡ ਜੂ, ਐਂ ਹੋ ਜੂ, ਉਹਨੇ ਹੋਰ ਕਿਸੇ ਕੋਲੇ ਗੱਲ ਕਰੂਗਾ। ਪਰ ਉਹ ਡਰ ਡਰ ਦੇ ਵਿੱਚ ਆਪਾਂ ਆਪਣਾ ਇੰਨਾ ਕੁ ਨੁਕਸਾਨ ਕਰਾ ਬਹਿੰਦੇ ਆ ਜਿਹਦਾ ਹਰਜਾਨਾ ਆਪਾਂ ਨੂੰ ਭੁਗਤਣਾ ਬਹੁਤ ਔਖਾ ਹੋ ਜਾਂਦਾ। ਹੁਣ ਦੇਖੋ ਪੰਦਰਾਂ ਲੱਖ ਰੁਪਈਆ ਉਹਨੇ ਲਾਇਆ, ਇੱਥੇ ਆ ਗਏ ਹਨਾ, ਛੇ ਮਹੀਨਿਆਂ ਦਾ ਵੀਜ਼ਾ, ਕੀ ਕਰੂਗੀ? ਨਾ ਤਾਂ ਕੰਮ ਕਰ ਸਕਦੀ ਹੈ, ਨਾ ਕੁਛ ਹੋਰ ਕਰ ਸਕਦੀ ਹੈ। ਫਿਰ ਇੱਕ ਹੱਲ ਆ ਵੀ ਦੋ ਨੰਬਰ ਦੇ ਵਿੱਚ ਹੋ ਜਾਂਦਾ ਬੰਦਾ ਇੱਥੇ ਆ ਕੇ, ਉਹਦਾ ਕੋਈ ਫਾਇਦਾ ਨਹੀਂ, ਖੂਹ 'ਚ ਇੱਟ ਸਿੱਟਣ ਵਾਲਾ ਕੰਮ ਹੀ ਆ, ਨਾ ਇੱਧਰ ਦਾ ਨਾ ਉੱਧਰ ਦਾ। ਬਾਕੀ ਜਿਹੜੇ ਦੋ ਨੰਬਰ ਵਾਲੇ ਆ ਉਹ ਇੱਥੋਂ ਦੇ ਵਿਚਾਰੇ ਹਾਲਾਤ ਮੈਂ ਤੁਹਾਨੂੰ ਹੁਣ ਦੱਸ ਨਹੀਂ ਸਕਦਾ। ਵਿਚਾਰਿਆਂ ਦੀਆਂ ਮਜਬੂਰੀਆਂ ਹੋ ਗਈਆਂ ਦੋ ਨੰਬਰ 'ਚ ਜਾਣ ਨੂੰ, ਕਿਉਂਕਿ ਫੀਸਾਂ ਇੰਨੀਆਂ ਮਹਿੰਗੀਆਂ, ਅਗਲਾ ਅਫੋਰਡ ਨਹੀਂ ਕਰ ਸਕਦਾ। ਕੰਮ ਮਿਲਦਾ ਕੋਈ ਨਹੀਂ ਤੇ ਜਿਹੜੀਆਂ ਫੀਸਾਂ ਉਹ ਅਫੋਰਡ ਕਰਨੀਆਂ ਔਖੀਆਂ ਹੋ ਜਾਂਦੀਆਂ। ਮਗਰੋਂ ਵੀ ਹੁਣ ਮਾਂ ਪਿਓ ਆਪਾਂ ਨੂੰ ਪਤਾ ਹੀ ਆ ਵੀ ਆਪਣੇ ਕਿਵੇਂ ਪੈਸੇ ਇਕੱਠੇ ਕਰਕੇ ਤੋਰਦੇ ਆ ਹਨਾ। ਦੋ ਨੰਬਰ ਵਾਲਿਆਂ ਨਾਲ ਵਿਚਾਰਿਆਂ ਨਾਲ ਧੱਕਾ ਇੰਨਾ ਹੁੰਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕਈ ਬਿਲਡਰ ਇਹੋ ਜਿਹੇ ਆ ਜਿਹੜੇ ਉਹਨਾਂ ਦੇ ਪੈਸੇ ਹੀ ਮਾਰ ਗਏ, ਮਹੀਨੇ ਮਹੀਨੇ ਦੇ ਪੈਸੇ ਹੀ ਨਹੀਂ ਦਿੱਤੇ ਯਾਰ, ਦੱਬ ਗਏ। ਹੁਣ ਦੇਖੋ ਕਿੱਥੇ ਭਰਨਗੇ ਉਹ ਬੰਦੇ, ਹੈਂ। ਉਹ ਦੱਬ ਆਏ ਗਏ। ਹੁਣ ਨਾ ਤਾਂ ਜਿਹੜਾ ਦੋ ਨੰਬਰ 'ਚ ਆ ਬੰਦਾ ਉਹ ਵਿਚਾਰਾ ਕੰਪਲੇਂਟ ਕਰ ਸਕਦਾ, ਉਹਦੇ ਕੋਲੇ ਪੇਪਰ ਹੀ ਹੈ ਨਹੀਂਗੇ, ਉਹਨੂੰ ਆਪਦਾ ਡਰ ਆ ਵੀ ਮੈਨੂੰ ਨਾ ਕਿਤੇ ਕੱਢ ਕੇ ਮਾਰਨ, ਚਲੋ ਜਿੱਥੇ ਹੋਰ ਸਹੀ ਉੱਥੇ ਹੋਰ ਸਹੀ। ਪਰ ਯਾਰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਕਿੱਥੇ ਭਰੋਗੇ ਕਿਸੇ ਦੀ ਮਿਹਨਤ ਦੀ ਕਮਾਈ ਕੀਤੀ ਜੇ ਤੁਸੀਂ ਖਾਂਦੇ ਹੋ। ਇੱਕੋ ਬੇਨਤੀ ਕਰਨਾ ਚਾਹੁੰਦਾ ਵੀ ਇਹ ਵੀ ਜਿਹੜੇ ਦੇਸ਼ 'ਚ ਜਾਣਾ ਉਹਦੇ ਬਾਰੇ ਜਾਣਕਾਰੀ ਆਪਾਂ ਨੂੰ ਹੋਣੀ ਚਾਹੀਦੀ ਆ ਵੀ ਉੱਥੇ ਕਿਵੇਂ ਦਾ ਮਾਹੌਲ ਆ। ਐਵੇਂ ਦੋ ਚਾਰ ਮਿੰਟਾਂ ਦੀਆਂ ਰੀਲਾਂ ਦੇਖ ਕੇ ਨਾ ਪਿੱਛੇ ਲੱਗ ਜਾਇਆ ਕਰੋ ਵੀ ਪਤਾ ਨਹੀਂ ਉੱਥੇ ਕੀ ਆ।
ਪਤਾ ਇੱਥੇ ਆ ਕੇ ਲੱਗਦਾ, ਉਹ ਜਿਹੜੇ ਦੋ ਚਾਰ ਮਿੰਟ ਰੀਲਾਂ ਵਾਲੇ ਆ ਨਾ, ਉਹਨਾਂ ਦੇ ਵਿੱਚ ਹੀ ਬੰਦਾ ਸੋਹਣਾ ਲੱਗਦਾ। ਜਿੱਥੇ ਵੀ ਜਾਣਕਾਰੀ ਦੇ ਵਿੱਚ ਕੋਈ ਨਾ ਕੋਈ ਗਲਤੀ ਮਲਤੀ ਹੋਈ ਜਾਂ ਤੁਹਾਨੂੰ ਲੱਗਦਾ ਹੋਇਆ ਵੀ ਨਹੀਂ ਯਾਰ ਇਹ ਐਂ ਨਹੀਂ ਐਂ ਹੋ ਸਕਦਾ ਸੀਗਾ, ਕਮੈਂਟ ਜ਼ਰੂਰ ਕਰਿਓ। ਸੋ ਜਾਣਕਾਰੀ ਦੇ ਵਿੱਚ ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।